ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ ਆਪਣੀ, Omtax brand ਦੇ ਪਸ਼ਮੀਨਾ ਕੱਟ ਪੀਸ ਹੋਣਗੇ, ਪਲੱਸ Omtax brand ਦੇ ਜਿਹੜੇ ਹੈਗੇ ਤੁਹਾਨੂੰ ਪਾਰਟੀ ਵੀਅਰ ਸੂਟ ਮਿਲਣਗੇ। ਸਿੰਪਲ ਸੋਬਰ ਹੋਣਗੇ, ਕਢਾਈਆਂ ਨਾਲੋਂ ਹਟ ਕੇ ਹੋਣਗੇ, ਜਿਨ੍ਹਾਂ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਜੀ। ਅੱਜ ਆਪਾਂ ਉਹਨਾਂ ਸਾਰੇ ਸੂਟਾਂ ਨੂੰ ਫੇਰ ਜਿਹੜਾ ਹੈਗਾ ਉਹ ਰੀਸਟਾਕ ਕਰ ਰਹੇ ਹਾਂ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ ਜੀ। ਅੱਸੀ ਵਿਲੇਜ, ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੋਂ ਪਹਿਲਾਂ ਜੋ ਸਭ ਤੋਂ ਪਹਿਲਾ ਸੂਟ ਰਹਿਣ ਵਾਲਾ ਹੋਏਗਾ ਜੀ, ਉਹ ਹੋਏਗਾ ਜੀ Omtax brand ਦਾ ਹੋਏਗਾ। ਪਿਓਰ ਕਰੇਪ ਦਾ ਸਟੱਫ ਰਹਿਣ ਵਾਲਾ ਹੈਗਾ ਜੀ। ਬੜਾ ਹੀ ਪਿਆਰਾ ਜਿਹਾ ਸਟੱਫ ਹੈ ਜੀ। ਸਿੰਪਲ ਅਤੇ ਸੋਬਰ ਲੁੱਕ ਦਾ ਤੁਹਾਨੂੰ ਮਿਲਣਾ ਜੀ ਸੂਟ। ਲਓ ਜੀ, ਪਿਓਰ ਨੈਚੁਰਲ ਕਰੇਪ ਦਾ ਹੋਏਗਾ ਸਟੱਫ ਜੀ। ਸਟੱਫ ਦੀ ਫੋਇਲ ਜਿਹੜੀ ਹੈਗੀ ਉਹ ਆਪਾਂ ਨੂੰ ਦੱਸ ਰਹੀ ਹੈਗੀ ਹੈ ਕਿ ਸਟੱਫ ਕਿੰਨਾ ਹੀ ਜ਼ਿਆਦਾ ਪਿਆਰਾ ਹੈਗਾ ਜੀ, ਜਿਸ ਤੇ ਘੇਰੇ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫਰੰਟ ਬੈਕ ਸੇਮ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ ਔਰ ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਪਿਓਰ ਕਰੇਪ ਦੀ ਆਫ ਵਾਈਟ ਸ਼ੇਡ ਦੀ ਬਾਟਮ ਹੋਏਗੀ, ਸੈਲਫ ਪ੍ਰਿੰਟ ਸ਼ਰਟ ਹੈ ਜੀ। ਚੈੱਕ ਕਰ ਲਓ ਜੀ, ਬੜੇ ਹੀ ਪਿਆਰਾ ਜਿਹਾ ਸੈਲਫ ਪ੍ਰਿੰਟ ਹੈ ਜੀ। ਫੁੱਲੀ ਸ਼ਰਟ ਦੇ ਵਿੱਚ ਤੁਹਾਨੂੰ ਮਿਲਣਾ ਜੀ ਸੈਲਫ ਪ੍ਰਿੰਟ, Omtax brand ਹੋਏਗਾ। ਪਿਓਰ ਕਰੇਪ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ ਤੇ ਨਾਲ ਤੁਹਾਨੂੰ ਪਿਓਰ ਕਰੇਪ ਦੀ ਹੀ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਪਿਓਰ ਕਰੇਪ ਦੀ ਹੀ ਮਿਲਣੀ ਹੈ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ ਤੇ ਨਾਲ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਗਲਾਸ ਸਿਲਕ ਦਾ ਮਿਲੇਗਾ ਦੁਪੱਟਾ ਜੀ। ਦੁਪੱਟਾ ਅਸੀਂ ਪ੍ਰੋਪਰ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ ਜੀ ਦੁਪੱਟੇ ਦੀ। ਲਓ, ਚੈੱਕ ਕਰੋ ਜੀ ਲੁੱਕ। ਲਓ ਜੀ, ਬਹੁਤ ਹੀ ਪਿਆਰਾ ਗਲਾਸ ਸਿਲਕ ਦਾ ਖੁੱਲਾ ਡੁੱਲਾ ਦੁਪੱਟਾ ਬਣੇਗਾ ਜੀ, ਜੋ ਨਾਲ ਤੁਹਾਨੂੰ ਵਾਈਟ ਪੱਟੀ ਮਿਲ ਰਹੀ ਹੈ ਜੀ ਦੁਪੱਟੇ ਦੇ। ਇਹ ਦੁਪੱਟੇ ਤੋਂ ਉਤਰੇਗੀ ਜੀ ਵਾਈਟ ਪੱਟੀ। ਹਲਕਾ ਜਿਹਾ ਤੁਸੀਂ ਵਾਈਟ ਪੱਟੀ ਰੱਖ ਕੇ ਜੇਕਰ ਲੇਸ ਲਗਾਉਣਾ ਚਾਹੁੰਦੇ ਹੋ ਤਾਂ ਲੇਸ ਲਗਾ ਸਕਦੇ ਹੋ, ਅਦਰਵਾਈਜ਼ ਤੁਸੀਂ ਪੀਕੋ ਵੀ ਕਰਵਾ ਸਕਦੇ ਹੋ ਜੀ। ਐਦਾਂ ਹੀ ਤੁਹਾਡਾ ਜਿਹੜਾ ਸੂਟ ਹੈ ਉਹ ਤੁਹਾਡਾ ਜਿਹੜਾ ਉਹ ਰੈਡੀ ਹੋ ਜਾਣਾ ਜੀ। ਲਓ ਜੀ, ਚੈੱਕ ਕਰੋ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਤੁਹਾਨੂੰ ਮਿਲ ਜਾਣਾ ਹੈ ਜੀ 1350 ਰੁਪਏ ਦੇ ਵਿੱਚ ਜੀ। 1350 ਰੁਪਏ ਦੇ ਵਿੱਚ ਮਿਲੇਗਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਇੱਕ ਪੀਸ ਤੁਹਾਨੂੰ ਸੇਮ ਹੈ ਜਾਂ ਹੋਰ ਮਿਲੇਗਾ ਜੀ। ਸੇਮ ਲੁੱਕ ਦਾ ਤੁਹਾਨੂੰ ਇੱਕ ਪੀਸ ਹੋਰ ਮਿਲ ਜਾਣਾ ਜੀ। ਸੇਮ ਸੇਮ ਜਿਹੜੇ ਹੈਗੇ ਆ, ਦੋ ਦੋ ਤਿੰਨ ਤਿੰਨ ਪੀਸ ਆਪਾਂ ਜਿਹੜੇ ਹੈਗੇ ਆ ਉਹ ਜ਼ਰੂਰ ਇਸ ਵਾਰ ਵੀਡੀਓ ਦੇ ਵਿੱਚ ਪਾਏ ਆ, ਤਾਂ ਜੋ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਜੀ। ਸੇਮ ਹੀ ਤੁਹਾਨੂੰ ਜਿਹੜਾ ਇੱਕ ਪੀਸ ਹੋਰ ਮਿਲ ਜਾਣਾ ਜੀ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਹੀ ਪਿਆਰੇ ਸੋਬਰ ਜਿਹੇ ਐਲੀਗੈਂਟ ਜਿਹੀ ਲੁੱਕ ਦੇ ਪੀਸ ਹੈਗੇ ਆ ਜੀ। ਪਾਰਟੀ ਵੇਅਰ ਸੂਟ ਹੋਣਗੇ, ਕਢਾਈਆਂ ਨਾਲੋਂ ਹਟ ਕੇ ਰਹਿਣ ਵਾਲੇ ਹੋਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਹੈ ਜੀ ਇਹ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ ਜੀ। ਲਓ ਜੀ, ਇਹਦਾ ਸ਼ਰਟ ਦਾ ਤੁਹਾਨੂੰ ਅਸੀਂ ਚੈੱਕ ਕਰਵਾ ਦਈਏ ਫਰੰਟ ਬੈਕ ਜੀ। ਡਿਜ਼ਾਈਨਰ ਸ਼ਰਟ ਹੈ, ਡਿਜ਼ਾਈਨਰ ਦੁਪੱਟੇ ਆ ਜੀ। ਲਓ ਜੀ, ਗਲਾਸ ਸਿਲਕ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਲਓ, ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ। ਬਹੁਤ ਹੀ ਪਿਆਰੀ ਜਿਹੀ ਸ਼ਰਟ ਹੈਗੀ ਹੈ ਜੀ, ਜੈਡ ਬਲੈਕ ਕਲਰ ਹੈਗਾ। ਇਹ ਵਾਲੀ ਡਿਜ਼ਾਈਨਿੰਗ ਤੁਹਾਨੂੰ ਮਿਲਣੀ ਹੈ ਜੀ, ਬਾਜੂ ਦੇ ਉੱਪਰ ਆਏਗੀ। ਲਓ ਜੀ, ਫਰੰਟ ਬੈਕ ਤੁਹਾਨੂੰ ਮਿਲਣਾ ਜੀ ਇਸ ਦਾ ਸੇਮ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਬਾਟਮ ਜੈਡ ਬਲੈਕ ਕਲਰ ਦੀ। ਕਈਆਂ ਦੇ ਨਾਲ ਬਾਟਮ ਤੁਹਾਨੂੰ ਕਰੇਪ ਦੀ ਮਿਲੇਗੀ, ਕਈਆਂ ਦੇ ਨਾਲ ਜਿਹੜੀ ਬਾਟਮ ਹੈਗੀ ਹੈ ਜੀ ਗਲਾਸ ਸਿਲਕ ਦੀ ਹੋਏਗੀ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ। ਬਹੁਤ ਹੀ ਲਾਈਟ weight ਔਰ ਸੌਫਟ ਦੁਪੱਟੇ ਹੈਗੇ ਆ ਜੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ ਜੀ। ਲਓ ਜੀ, ਦੁਪੱਟਾ ਪੂਰਾ ਖੁੱਲਾ ਡੁੱਲਾ ਜੀ। ਪ੍ਰੋਪਰ ਦੁਪੱਟਾ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਐਦਾਂ ਤੁਹਾਡਾ ਖੁੱਲਾ ਡੁੱਲਾ ਦੁਪੱਟਾ ਜਿਹੜਾ ਉਹ ਰੈਡੀ ਹੋ ਜਾਣਾ ਜੀ। ਖੁੱਲਾ ਡੁੱਲਾ ਜਿਹਾ ਦੁਪੱਟਾ ਤੁਹਾਨੂੰ ਮਿਲਣਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। 1350 ਰੁਪਏ ਦੇ ਵਿੱਚ ਮਿਲਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਬਹੁਤ ਸੋਹਣੀ ਲੁੱਕ ਆ ਜਿਹੜੇ ਤੁਹਾਡੇ ਸੂਟ ਦੀ ਆਣੀ ਹੈ ਜੀ। ਕਢਾਈਆਂ ਨਾਲੋਂ ਹਟ ਕੇ ਸਿੰਪਲ ਸੋਬਰ ਤੇ ਸਰਦਾਰੀ ਸੂਟ ਆ ਜਿਹੜੇ ਉਹ ਤੁਹਾਨੂੰ ਮਿਲ ਜਾਣੇ ਆ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਬੁਕਿੰਗ ਆ ਜਿਹੜੀ ਉਹ ਕਰ ਸਕਦੇ ਹੋ ਜੀ। 2.5 ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਜੀ, 2.5 ਦੀ ਹੀ ਹੋਏਗੀ ਬਾਟਮ ਤੇ ਨਾਲ ਤੁਹਾਨੂੰ 2.5 ਮੀਟਰ ਦੀ ਕੱਟ ਦਾ ਖੁੱਲਾ ਡੁੱਲਾ ਮਿਲੇਗਾ ਦੁਪੱਟਾ ਜੀ। ਨੈਕਸਟ ਤੁਹਾਨੂੰ ਸੇਮ ਐਜ਼ ਆ ਇੱਕ ਪੀਸ ਹੋਰ ਮਿਲੇਗਾ ਜੀ। ਸੇਮ ਐਜ਼ ਆ ਤੁਹਾਨੂੰ ਜਿਹੜਾ ਹੈਗਾ ਉਹ ਇੱਕ ਪੀਸ ਹੋਰ ਮਿਲੇਗਾ ਜੀ। ਲਓ ਜੀ, ਚੈੱਕ ਕਰ ਲਓ ਜੀ। ਸੇਮ ਪੀਸ 1350 ਰੁਪਏ ਦੇ ਵਿੱਚ ਇੱਕ ਪੀਸ ਹੋਰ ਮਿਲੇਗਾ ਜੀ। ਲਓ ਜੀ, 1350 ਦੇ ਵਿੱਚ ਮਿਲੇਗਾ ਤੁਹਾਨੂੰ ਕੰਪਲੀਟ ਸੂਟ ਜੀ। 50 ਰੁਪਏ ਆਪਣੀ ਸ਼ਿਪਿੰਗ ਹੁੰਦੀ ਹੈ ਜੀ ਆਲਵੇਜ਼, ਬਾਕੀ weight to according to weight ਹੁੰਦਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿੰਕ ਸ਼ੇਡ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਜੀ। ਲਾਸਟ ਵੀਡੀਓ ਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਇੱਕ ਪੀਸ ਇਹਦੇ ਨਾਲ ਦਾ ਅਪਲੋਡ ਕੀਤਾ ਸੀ ਤੇ ਬਹੁਤ ਸਾਰੇ ਸੂਟਾਂ ਦੀ ਮੈਨੂੰ ਬੁਕਿੰਗ ਆਈ ਸੀਗੀ ਜੀ। ਹੁਣ ਆਪਾਂ ਇਹੀ ਪੀਸ ਜਿਹੜਾ ਹੈਗਾ ਰਿਪੀਟ ਕੀਤਾ ਹੈ ਜੀ। ਲਓ ਜੀ, ਜਿਹੜੀਆਂ ਭੈਣਾਂ ਦੀ ਬੁਕਿੰਗ ਰਹਿੰਦੀ ਹੈ ਜੀ, ਉਹ ਆਪਣੀ ਬੁਕਿੰਗ ਕਰ ਸਕਦੀਆਂ ਨੇ ਜੀ। ਬੇਬੀ ਪਿੰਕ ਸ਼ੇਡ ਹੈ ਜੀ। ਲਾਈਨਾਂ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਗਲਾਸ ਸਿਲਕ ਦੀ ਹੋਏਗੀ ਸ਼ਰਟ ਜੀ। ਬੇਬੀ ਪਿੰਕ ਹੀ ਤੁਹਾਨੂੰ ਲਾਈਨਾਂ ਮਿਲਣਗੀਆਂ ਜੀ ਸ਼ਰਟ ਦੇ ਫਰੰਟ ਔਰ ਬੈਕ ਦੇ ਉੱਪਰ ਜੀ। ਲਓ ਜੀ, ਐਦਾਂ ਤੁਹਾਨੂੰ ਨਾਲ ਮਿਲੇਗੀ ਬਾਟਮ ਜੀ। ਪਿੰਕ ਸ਼ੇਡ ਦੀ ਹੀ ਤੁਹਾਨੂੰ ਮਿਲਣੀ ਹੈ ਜੀ ਬਾਟਮ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਨਾਲ ਤੁਹਾਨੂੰ ਮਿਲੇਗੀ, ਸੌਰੀ, ਦੁਪੱਟਾ ਮਿਲੇਗਾ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਡਿਜ਼ਾਈਨਰ ਦੁਪੱਟੇ ਹੋਣਗੇ ਸਾਰੇ, ਖੁੱਲੇ ਡੁੱਲੇ ਦੁਪੱਟੇ ਹੋਣਗੇ ਜੀ। ਖੋਲ ਕੇ ਚੈੱਕ ਕਰਵਾ ਦਈਏ ਜੀ। ਲਓ ਜੀ, ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ ਜੀ। ਆਫ ਵਾਈਟ ਦੇ ਉੱਪਰ ਜਿਹੜੇ ਸਾਰੇ ਪ੍ਰਿੰਟ ਤੁਹਾਨੂੰ ਮਿਲਣਗੇ ਜੀ, ਸਾਰੇ ਕਲਰ ਆਫ ਵਾਈਟ ਦੇ ਉੱਪਰ ਬੜੇ ਹੀ ਪਿਆਰੇ ਲੱਗਦੇ ਆ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਔਰ ਬਹੁਤ ਹੀ ਪਿਆਰੇ ਪਿਆਰੇ ਨਾਲ ਤੁਹਾਨੂੰ ਮਿਲਣਗੇ ਜੀ ਦੁਪੱਟੇ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਉਹ ਕਰ ਸਕਦੇ ਹੋ ਜੀ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਤੁਹਾਨੂੰ ਫੇਰ ਸੇਮ ਐਜ਼ ਇੱਕ ਪੀਸ ਹੋਰ ਮਿਲੇਗਾ ਜੀ। ਇਹਦੇ ਵਿੱਚ ਜਸਟ ਆ ਜਿਹੜਾ ਉਹ ਲਿਟਲ ਬਿਟ ਜਿਹੜਾ ਡਿਫਰੈਂਸ ਹੋਏਗਾ ਕਲਰ ਦਾ, ਗਾਜਰੀ ਟੋਨ ਔਰ ਪਿੰਕ ਟੋਨ ਜੀ। ਇਹ ਗਾਜਰੀ ਟੋਨ ਦੇ ਉੱਪਰ ਮਿਲੇਗਾ ਤੁਹਾਨੂੰ ਪੀਸ ਜੀ। ਚੈੱਕ ਕਰ ਲਓ ਜੀ, ਬੜਾ ਹੀ ਪਿਆਰਾ ਜਿਹਾ ਜੀ। ਸੇਮ ਐਜ਼ ਤੁਹਾਨੂੰ ਸ਼ਰਟ ਮਿਲਣੀ ਹੈ ਜੀ।
ਲਿਟਲ ਬਿਟ ਆ ਜਿਹੜਾ ਕਲਰ ਦਾ ਡਿਫਰੈਂਸ ਰਹੇਗਾ ਜੀ। ਸੇਮ ਐਜ਼ ਅ ਬਾਟਮ ਹੋਏਗੀ ਔਰ ਜਿਹੜਾ ਹੈਗਾ ਦੁਪੱਟਾ ਵਾਈਟ ਦੇ ਉੱਪਰ ਰੈਡੀ ਹੋਇਆ ਸੀ, ਇਹ ਦੁਪੱਟਾ ਪਿੰਕ ਦੇ ਉੱਪਰ ਰੈਡੀ ਹੋਇਆ ਜੀ। ਲਓ ਜੀ, ਚੈੱਕ ਕਰ ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਇਹ ਦੁਪੱਟਾ ਤੁਹਾਨੂੰ ਪਿੰਕ ਦੇ ਉੱਪਰ ਰੈਡੀ ਹੋਇਆ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਤੁਹਾਨੂੰ ਮਿਲਣਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਇਹ ਸੂਟ। ਲਓ ਜੀ, ਗਲਾਸ ਸਿਲਕ ਦੇ ਉੱਪਰ ਤੁਹਾਨੂੰ ਮਿਲਣਾ ਸੂਟ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਗਲਾਸ ਸਿਲਕ ਫੈਬਰਿਕ ਹੋਏਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸੇਮ ਐਜ਼ ਅ ਇੱਕ ਪੀਸ ਹੋਰ ਤੁਹਾਨੂੰ ਮਿਲੇਗਾ ਜੀ। ਸੇਮ ਪੀਸ ਆ ਜਿਹੜਾ ਤੁਹਾਨੂੰ ਇੱਕ ਹੋਰ ਮਿਲੇਗਾ ਜੀ। ਲਓ ਜੀ, ਵਾਈਟ ਦੁਪੱਟੇ ਦੇ ਨਾਲ। ਲਓ ਜੀ, ਵਾਈਟ ਦੁਪੱਟੇ ਦੇ ਨਾਲ ਤੁਹਾਨੂੰ ਇੱਕ ਪੀਸ ਹੋਰ ਮਿਲ ਜਾਣਾ ਜੀ। ਲਓ ਜੀ, ਜਿਹੜੀਆਂ ਭੈਣਾਂ ਦੀ ਬੁਕਿੰਗ ਰਹਿੰਦੀ ਹੈ, ਉਹ ਜਲਦੀ ਜਲਦੀ ਆਪਣੀ ਬੁਕਿੰਗ ਆ ਜਿਹੜੀ ਉਹ ਕਰ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ ਔਰੇਂਜ ਕਲਰ ਦਾ, ਬਹੁਤ ਹੀ ਪਿਆਰ ਇਸ ਪੀਸ ਨੂੰ ਮਿਲਿਆ ਜੀ। ਲਓ ਜੀ, ਸਾਰੇ ਦੇ ਸਾਰੇ ਪੀਸ ਇਹਨਾਂ ਦੇ ਬੜੇ ਸੋਹਣੇ ਆ ਜੀ, ਸਾਰੇ ਦੇ ਸਾਰੇ ਡਿਜ਼ਾਈਨਰ ਪੀਸ ਹੋਣਗੇ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਜੀ ਇਸ ਤਰੀਕੇ ਨਾਲ ਡਿਜੀਟਲ ਪ੍ਰਿੰਟ ਹੋਏਗਾ, ਟਾਈ ਡਾਈ ਦੀ ਸ਼ਰਟ ਹੋਏਗੀ, ਗਲਾਸ ਸਿਲਕ ਦੀ ਹੋਏਗੀ। ਫਰੰਟ ਬੈਕ ਹੋਏਗਾ ਜੀ ਸੇਮ। ਫਰੰਟ ਬੈਕ ਜਿਹੜਾ ਹੋਏਗਾ ਜੀ ਇਸ ਦਾ ਸੇਮ ਹੋਏਗਾ ਜੀ। ਫਰੰਟ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਮਿਲੇਗਾ ਜੀ ਡਿਜ਼ਾਈਨ ਔਰ ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਡਿਜ਼ਾਈਨ ਮਿਲੇਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ ਔਰ ਨਾਲ ਤੁਹਾਨੂੰ ਮਿਲੇਗੀ ਹੌਟ ਪਿੰਕ ਸ਼ੇਡ ਦੀ ਹੀ ਮਿਲੇਗੀ ਤੁਹਾਨੂੰ ਬਾਟਮ ਜੀ, ਸੌਰੀ, ਔਰੇਂਜ ਕਲਰ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਦੁਪੱਟਾ ਜੀ। ਗਲਾਸ ਸਿਲਕ ਦਾ ਹੀ ਮਿਲਣਾ ਜੀ ਤੁਹਾਨੂੰ ਦੁਪੱਟਾ, ਬੜਾ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲ ਜਾਣਾ ਦੁਪੱਟਾ ਜਿਸ ਦੇ ਨਾਲ ਗਲਾਸ ਸਿਲਕ ਦਾ ਹੋਏਗਾ ਦੁਪੱਟਾ ਜੀ, ਬੜਾ ਹੀ ਪਿਆਰਾ ਜਿਹਾ ਦੁਪੱਟਾ ਜੀ। ਐਦਾਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਕਢਾਈਆਂ ਨਾਲੋਂ ਹਟ ਕੇ ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਨੈਕਸਟ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ, ਸੇਮ ਐਜ਼ ਦਾ ਤੁਹਾਨੂੰ ਇੱਕ ਪੀਸ ਹੋਰ ਮਿਲ ਜਾਣਾ ਜੀ। ਲਓ ਜੀ, ਸੇਮ ਐਜ਼ ਦਾ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ ਔਰੇਂਜ ਕਲਰ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਸੋਬਰ ਜਿਹਾ। ਲਾਸਟ ਵੀਡੀਓ ਦੇ ਵਿੱਚ ਆਪਾਂ ਵਾਈਟ ਜਿਹੜਾ ਸੂਟ ਸੀਗਾ ਉਹ ਅਪਲੋਡ ਕੀਤਾ ਸੀ, ਉਸ ਦੀ ਬਹੁਤ ਜ਼ਿਆਦਾ ਬੁਕਿੰਗ ਆਈ ਸੀ ਜੀ, ਕਿਉਂਕਿ ਉਹ ਲਾਈਟ ਸੀਗਾ ਥੋੜਾ ਪੀਸ। ਇਹ ਵਾਲਾ ਪੀਸ ਵੀ ਬੜਾ ਸੋਬਰ ਜਿਹਾ ਜੀ। ਲਓ ਜੀ, ਸੈਲਫ ਪ੍ਰਿੰਟ ਟਾਈਪ ਹੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਗਾਜਰੀ ਸ਼ੇਡ ਦੀ ਹੋਏਗੀ ਬਾਟਮ ਜੀ, ਨਾਲ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਦੁਪੱਟਾ ਜੀ ਡਿਜ਼ਾਈਨਰ। ਬਹੁਤ ਪਿਆਰਾ ਪੀਸ ਹੈ ਜੀ, ਬੜਾ ਹੀ ਸੋਬਰ ਤੇ ਸਰਦਾਰੀ ਦੀ ਲੁੱਕ ਦਾ ਪੀਸ ਹੈ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ।
ਲਓ ਜੀ, ਬੜਾ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਬੜੀ ਹੀ ਪਿਆਰੀ ਜਿਹੀ ਲੁੱਕ ਦਾ ਦੁਪੱਟਾ ਹੈ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਸੂਟ ਹੈ ਜੀ। ਸੋਬਰ ਲੁੱਕ ਦਾ ਸੂਟ ਤੁਹਾਨੂੰ ਮਿਲ ਜਾਣਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਲਵੈਂਡਰ ਕਲਰ ਦਾ ਮਿਲਣਾ ਜੀ ਤੁਹਾਨੂੰ ਸੂਟ। ਨਾਲ ਹੋਏਗਾ ਚਨੌਨ ਦਾ ਦੁਪੱਟਾ ਜੀ ਖੁੱਲਾ ਡੁੱਲਾ। ਬਹੁਤ ਹੀ ਪਿਆਰਾ ਜਿਹਾ ਹੈਗਾ ਜੀ। ਗਲਾਸ ਸਿਲਕ ਦੀ ਮਿਲੇਗੀ ਸ਼ਰਟ ਜੀ, ਐਦਾਂ ਡਿਜ਼ਾਈਨਰ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਲਓ ਜੀ, ਚੈੱਕ ਕਰੋ ਜੀ, ਲਵੈਂਡਰ ਕਲਰ ਦੀ ਹੀ ਤੁਹਾਨੂੰ ਮਿਲੇਗੀ ਸ਼ਰਟ ਜੀ, ਚੈੱਕ ਕਰੋ। ਫਰੰਟ ਬੈਕ ਤੁਹਾਨੂੰ ਸੇਮ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ ਜੀ, ਫਰੰਟ ਬੈਕ ਸੇਮ ਮਿਲੇਗਾ ਜੀ ਤੁਹਾਨੂੰ ਪ੍ਰਿੰਟ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਫਰੰਟ ਬੈਕ ਹੋਏਗਾ ਸੇਮ, ਗਲਾਸ ਸਿਲਕ ਫੈਬਰਿਕ ਹੋਏਗਾ, ਪ੍ਰਾਈਸ ਹੋਏਗਾ 1350 ਰੁਪਏ ਜੀ। ਨਾਲ ਤੁਹਾਨੂੰ ਹੈਗੀ ਗਲਾਸ ਸਿਲਕ ਦੀ ਹੀ ਮਿਲੇਗੀ ਬਾਟਮ ਜੀ, ਚੈੱਕ ਕਰੋ ਜੀ। ਨਾਲ ਤੁਹਾਨੂੰ ਮਿਲੇਗਾ ਜੀ ਚਨੌਨ ਦਾ ਦੁਪੱਟਾ ਜੀ, ਇਸ ਦੇ ਨਾਲ ਮਿਲੇਗਾ ਤੁਹਾਨੂੰ ਚਨੌਨ ਦਾ ਦੁਪੱਟਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਇਸ ਦੇ ਨਾਲ ਮਿਲੇਗਾ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ ਜਿਹੜਾ ਹੈਗਾ ਵਧੀਆ ਸਿਰ ਤੇ ਟਿਕਦਾ ਵੀ ਹੈਗਾ ਜੀ। ਗਲਾਸ ਸਿਲਕ ਦਾ ਦੁਪੱਟਾ ਸਿਰ ਤੇ ਨਹੀਂ ਟਿਕਦਾ ਹੈਗਾ, ਜਾਂ ਤਾਂ ਉਹਦੇ ਉੱਪਰ ਆਪਾਂ ਨੂੰ ਹੈਵੀ ਲੇਸ ਲਗਾਉਣੀ ਪਏਗੀ ਜਾਂ ਪੀਕੋ ਵਗੈਰਾ ਕਰਾ ਕੇ ਫਿਰ ਵਧੀਆ ਦੁਪੱਟਾ ਸਿਰ ਤੇ ਟਿਕ ਜਾਂਦਾ ਜੀ, ਪਰ ਜ਼ਿਆਦਾ ਨਹੀਂ ਟਿਕਦਾ ਹੈਗਾ। ਜਿੱਦਾਂ ਆਪਾਂ ਨੂੰ ਐ ਹੁੰਦਾ ਵੀ ਆਪਾਂ ਲੰਬਾ ਟਾਈਮ ਸਿਰ ਤੇ ਦੁਪੱਟਾ ਟਿਕਾਉਣਾ ਆ, ਤਾਂ ਫਿਰ ਚਨੌਨ ਦੇ ਦੁਪੱਟੇ ਵਧੀਆ ਰਹਿੰਦੇ ਆ ਜੀ। ਆ ਲਓ ਜੀ, ਚਨੌਨ ਦਾ ਦੁਪੱਟਾ ਮਿਲੇਗਾ ਜੀ ਨਾਲ ਤੁਹਾਨੂੰ 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ ਜੀ, 1350 ਰੁਪਏ ਦੇ ਵਿੱਚ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ। ਲਓ ਜੀ, ਸੋਬਰ ਦੀ ਲੁੱਕ ਦਾ ਮਿਲਣਾ ਜੀ ਤੁਹਾਨੂੰ ਪੀਸ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ, ਨਾਲ ਤੁਹਾਨੂੰ ਮਿਲੇਗੀ ਸਕਿਨ ਸ਼ੇਡ ਦੀ ਬਾਟਮ, ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਲਓ ਜੀ, ਨਾਲ ਤੁਹਾਨੂੰ ਖੁੱਲਾ ਡੁੱਲਾ ਡਿਜ਼ਾਈਨਰ ਦੁਪੱਟਾ ਮਿਲੇਗਾ ਜੀ ਗਲਾਸ ਸਿਲਕ ਦਾ। ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਸੋਬਰ ਤੇ ਸਰਦਾਰੀ ਜਿਹਾ ਪੀਸ ਹੈ ਜੀ। ਲਓ ਜੀ, ਸੋਬਰ ਲੁੱਕ ਦਾ ਮਿਲਣਾ ਜੀ ਤੁਹਾਨੂੰ ਪੀਸ, ਬੜਾ ਹੀ ਪਿਆਰਾ ਜਿਹਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਸੂਟ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ ਜੀ। ਲਓ ਜੀ, ਐਦਾਂ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਸ਼ਰਟ। ਸ਼ਰਟ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੈਡ ਬਲੈਕ ਕਲਰ ਦੇ ਨਾਲ ਜੀ, ਕਲਮਕਾਰੀ ਪ੍ਰਿੰਟ ਹੋਏਗਾ ਜੀ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਮਿਲਣਾ ਜੀ ਕਲਮਕਾਰੀ ਪ੍ਰਿੰਟ ਮਿਲੇਗਾ ਪੂਰੀ ਸ਼ਰਟ ਦੇ ਵਿੱਚ ਜੀ। ਹਾਟ ਪਿੰਕ ਸ਼ੇਡ ਹੋਏਗਾ ਜੀ। ਹਾਟ ਪਿੰਕ ਸ਼ੇਡ ਦੀ ਹੀ ਤੁਹਾਨੂੰ ਮਿਲਣੀ ਹੈ ਜੀ ਬਾਟਮ। ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲ ਜਾਣਾ ਜੀ ਦੁਪੱਟਾ। ਲਓ ਜੀ, ਪੂਰਾ ਖੁੱਲਾ ਡੁੱਲਾ ਤੁਹਾਨੂੰ ਮਿਲਣਾ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ। ਲਓ ਜੀ, ਸੋਬਰ ਦੀ ਲੁੱਕ ਦਾ ਦੁਪੱਟਾ ਜੀ, ਬੜਾ ਹੀ ਪਿਆਰਾ ਜਿਹਾ ਸੂਟ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੌਟ ਪਿੰਕ ਦਾ ਇੱਕ ਵੱਖਰਾ ਹੋਰ ਡਿਜ਼ਾਈਨ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਇੱਕ ਇੱਕ ਕਰਕੇ ਅਸੀਂ ਖੋਲ ਕੇ ਚੈੱਕ ਕਰਵਾਉਂਦੇ ਜਾਵਾਂਗੇ ਜੀ। ਲਓ ਜੀ, ਇਹ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹੇ ਪੀਸ ਹੋਣਗੇ ਜੀ ਸਾਰੇ ਦੇ ਸਾਰੇ। ਲਓ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਗਲਾਸ ਸਿਲਕ ਫੈਬਰਿਕ ਹੋਏਗਾ, ਫਰੰਟ ਬੈਕ ਸੇਮ ਹੋਏਗਾ। ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਦੀ ਬਾਟਮ ਜੀ ਔਰ ਨਾਲ ਤੁਹਾਨੂੰ ਮਿਲੇਗਾ ਜੀ ਡਿਜ਼ਾਈਨਰ ਜਿਹਾ ਦੁਪੱਟਾ ਜੀ। ਤੁਹਾਨੂੰ ਜਿਹੜੇ ਹੈਗੇ 2 ਤੋਂ 3 ਪੀਸ ਇਹਦੇ ਵਿੱਚ ਵੀ ਸੇਮ ਮਿਲ ਜਾਣਗੇ ਜੀ। ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ, ਸੋਬਰ ਤੇ ਐਲੀਗੈਂਟ ਦੀ ਲੁੱਕ ਦਾ ਪੀਸ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਬੁਕਿੰਗ ਹੈ ਜਿਹੜੀ ਉਹ ਕਰ ਸਕਦੇ ਹੋ ਜੀ। ਇਹਦੇ ਨਾਲ ਦੇ ਤੁਹਾਨੂੰ ਜਿਹੜੇ ਹੈਗਾ ਇੱਕ ਪੀਸ ਹੋਰ ਮਿਲੇਗਾ ਜੀ, ਸੇਮ ਇਹਦਾ ਤੁਹਾਨੂੰ ਇੱਕ ਪੀਸ ਹੋਰ ਮਿਲ ਜਾਣਾ ਜੀ ਉਹਦੇ ਨਾਲ ਦਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਰੈੱਡ ਕਲਰ ਮਿਲਣ ਵਾਲਾ ਜੀ। ਪਿਓਰ ਔਰਗੈਂਜ਼ਾ ਦੀ ਹੋਏਗੀ ਸ਼ਰਟ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ, ਪਿਓਰ ਔਰਗੈਂਜ਼ਾ ਦੀ ਹੋਏਗੀ ਸ਼ਰਟ ਜੀ। ਡਿਜੀਟਲ ਪ੍ਰਿੰਟ ਦੀ ਮਿਲਣੀ ਹੈ ਤੁਹਾਨੂੰ ਸ਼ਰਟ ਜੀ, ਨਾਲ ਤੁਹਾਨੂੰ ਮਿਲੇਗੀ ਜੀ ਔਰੇਂਜ ਸ਼ੇਡ ਦੀ ਬਾਟਮ ਜੀ ਔਰ ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਦੁਪੱਟਾ ਜੀ। ਲਓ ਜੀ, ਬਹੁਤ ਪਿਆਰਾ ਦੁਪੱਟਾ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਡਿਜ਼ਾਈਨਰ ਦੁਪੱਟਾ ਜੀ, ਬਹੁਤ ਸੋਹਣੀ ਲੁੱਕ ਹੈ ਜੀ। ਸਾਰੇ ਦੇ ਸਾਰੇ ਸੂਟ ਹੀ ਬੜੀ ਸੋਬਰ ਦੀ ਲੁੱਕ ਦੇ ਸੂਟ ਨੇ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ। ਲਓ ਚੈੱਕ ਕਰ ਲਓ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਇੱਕ ਸ਼ੇਡ ਤੁਹਾਨੂੰ ਹੋਰ ਮਿਲਣਾ ਜੀ, ਔਰੇਂਜ। ਔਰੇਂਜ ਸ਼ੇਡ ਤੁਹਾਨੂੰ ਮਿਲੇਗਾ ਜੀ ਇਸ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਮਿਲੇਗੀ ਔਰੇਂਜ ਕਲਰ ਦੀ ਬਾਟਮ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਦੁਪੱਟਾ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ।
ਲਓ ਜੀ, ਐਦਾਂ ਜਿਹੜੀ ਇਹਦੀ ਲੁੱਕ ਆਏਗੀ ਦੁਪੱਟੇ ਦੀ, ਬੜੀ ਹੀ ਪਿਆਰੀ ਜਿਹੀ ਲੁੱਕ ਹੈ ਜੀ। ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ WhatsApp number ਉੱਪਰ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਡਾਰਕ ਫਰੋਜੀ ਕਲਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਲਓ ਜੀ, ਐਦਾਂ ਤੁਹਾਨੂੰ ਮਿਲੇਗਾ ਜੀ, ਟਾਈ ਡਾਈ ਦੀ ਸ਼ਰਟ ਮਿਲਣੀ ਹੈ ਜੀ, ਡਾਰਕ ਗ੍ਰੀਨ ਸ਼ੇਡ, ਜਿਹਨੂੰ ਆਪਾਂ ਫਰੋਜੀ ਗ੍ਰੀਨ ਵੀ ਬੋਲਦੇ ਆ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਲਓ ਜੀ, ਐਦਾਂ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਮਿਲੇਗਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸੋਬਰ ਲੁੱਕ ਦਾ ਲਾਈਟ ਸ਼ੇਡ ਦਾ ਮਿਲੇਗਾ ਜੀ ਪੀਸ, ਮਾਊਸ ਗ੍ਰੇ ਕਲਰ ਜੀ। ਮਾਊਸ ਗ੍ਰੇ ਕਲਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਚੈੱਕ ਕਰ ਲਓ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਮਾਊਸ ਗ੍ਰੇ ਕਲਰ ਹੋਏਗਾ ਜੀ। ਮਾਊਸ ਗ੍ਰੇ ਕਲਰ ਦੀ ਤੁਹਾਨੂੰ ਮਿਲਣੀ ਹੈ ਬਾਟਮ ਜੀ। ਲਓ ਜੀ, ਗ੍ਰੇ ਕਲਰ ਦੀ ਹੀ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਬੜਾ ਹੀ ਪਿਆਰਾ ਜਿਹਾ ਮਿਲਣਾ ਜੀ ਸੋਬਰ ਲੁੱਕ ਦਾ ਦੁਪੱਟਾ। ਲਓ ਜੀ, ਬਹੁਤ ਹੀ ਪਿਆਰਾ ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਤੁਹਾਨੂੰ ਮਿਲਣਾ ਦੁਪੱਟਾ ਜੀ। ਬਹੁਤ ਹੀ ਪਿਆਰਾ ਹੋਏਗਾ ਜੀ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਗਲਾਸ ਸਿਲਕ ਦਾ ਤੁਹਾਨੂੰ ਮਿਲਣਾ ਦੁਪੱਟਾ ਜੀ। ਬਿਲਕੁਲ ਹੀ ਲਾਈਟ ਸ਼ੇਡ ਤੁਹਾਨੂੰ ਮਿਲਣਾ ਜੀ, ਬਹੁਤ ਪਿਆਰਾ ਸ਼ੇਡ ਹੈ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲਣਗੇ ਜੀ, ਜੈਡ ਬਲੈਕ ਕਲਰ। ਆਪਾਂ ਸਾਰੇ ਗਲਾਸ ਸਿਲਕ ਦੇ ਪੀਸ ਤੁਹਾਨੂੰ ਦਿਖਾਵਾਂਗੇ ਜੀ। ਹਾਂਜੀ, ਨੈਕਸਟ ਪੀਸ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਲਓ ਜੀ, ਚੈੱਕ ਕਰ ਲਓ ਜੀ। ਬੜੀ ਹੀ ਸੋਹਣੀ ਜੀ ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਨਾਲ ਤੁਹਾਨੂੰ ਮਿਲੇਗੀ ਜੀ ਜੈਡ ਬਲੈਕ ਕਲਰ ਦੀ ਬਾਟਮ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਦੁਪੱਟਾ, ਡਿਜ਼ਾਈਨਰ ਦੁਪੱਟਾ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਲਓ ਜੀ, ਨਾਲ ਤੁਹਾਨੂੰ ਡਿਜ਼ਾਈਨਰ ਖੁੱਲਾ ਡੁੱਲਾ ਦੁਪੱਟਾ ਮਿਲਣਾ ਜੀ ਗਲਾਸ ਸਿਲਕ ਦਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ।
ਜੈਡ ਬਲੈਕ ਕਲਰ ਹੋਏਗਾ ਜੀ। ਲਓ ਜੀ, ਇਸ ਦੇ ਵਿੱਚ ਤੁਹਾਨੂੰ ਹੋਰ ਕਾਫੀ ਜਿਹੜੇ ਪ੍ਰਿੰਟ ਹੈਗੇ ਉਹ ਮਿਲ ਜਾਣਗੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਜੈਡ ਬਲੈਕ ਕਲਰ ਦਾ ਇੱਕ ਪੀਸ ਹੋਰ ਮਿਲੇਗਾ ਜੀ। ਲਓ ਜੀ, ਜੈਡ ਬਲੈਕ ਸ਼ੇਡ ਦਾ ਤੁਹਾਨੂੰ ਇੱਕ ਪੀਸ ਹੋਰ ਮਿਲਣਾ ਜੀ। ਨਾਲ ਤੁਹਾਨੂੰ ਮਿਲੇਗੀ ਜੈਡ ਬਲੈਕ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਸੇਮ ਲੁੱਕ ਦੇ ਦੁਪੱਟਾ, ਜਿਹੜਾ ਸੂਟ ਆਪਾਂ ਪਹਿਲਾਂ ਦਿਖਾਇਆ ਸੀ ਉਸੇ ਲੁੱਕ ਦਾ ਹੀ ਤੁਹਾਨੂੰ ਇੱਕ ਦੁਪੱਟਾ ਇਸ ਸੂਟ ਦੇ ਨਾਲ ਵੀ ਮਿਲੇਗਾ। ਸੇਮ ਲੁੱਕ ਦੇ ਹੀ ਨੇ ਦੋਨੋਂ ਸੂਟ ਜਿਹੜੇ ਹੈਗੇ ਨੇ, ਸੇਮ ਲੁੱਕ ਦੇ ਪੀਸ ਨੇ ਜੀ ਦੋਨੋਂ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲਣਾ ਜੀ, ਜੈਡ ਬਲੈਕ ਕਲਰ ਦਾ ਇੱਕ ਪੀਸ ਹੋਰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ। ਲਓ ਜੀ, ਚੈੱਕ ਕਰ ਲਓ ਜੀ, ਬੜਾ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਤੁਹਾਨੂੰ ਮਿਲਣਾ ਜੀ ਸੂਟ। ਲਓ ਜੀ, ਔਰ ਨਾਲ ਤੁਹਾਨੂੰ ਜੈਡ ਬਲੈਕ ਸ਼ੇਡ ਦੀ ਮਿਲਣੀ ਹੈ ਬਾਟਮ ਜੀ, ਔਰ ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਦੁਪੱਟਾ ਜੀ। ਆਫ ਵਾਈਟ ਦੇ ਉੱਪਰ ਬਲੈਕ ਦੇ ਨਾਲ ਤੁਹਾਨੂੰ ਪ੍ਰਿੰਟਿੰਗ ਮਿਲਣੀ ਹੈ ਜੀ। ਆਫ ਵਾਈਟ ਦੇ ਉੱਪਰ ਤੁਹਾਨੂੰ ਬਲੈਕ ਦੇ ਨਾਲ ਪ੍ਰਿੰਟਿੰਗ ਮਿਲਣੀ ਹੈ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ। ਸੋਬਰ ਜਿਹਾ ਜੀ ਬਲੈਕ ਐਂਡ ਵਾਈਟ ਪੀਸ ਹੈਗਾ ਜੀ, ਸੋਬਰ ਜਿਹਾ ਪੀਸ ਹੈ ਜੀ। ਐਦਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ 1350 ਰੁਪਏ ਦੇ ਵਿੱਚ ਜੀ। ਅੱਜ ਵਾਲੀ ਜਿਹੜੀ ਵੀਡੀਓ ਸੀਗੀ ਜੀ ਆਪਣੀ ਸੀਗੇ ਜੀ omtex brand ਦੇ ਸੂਟ ਸੀਗੇ। ਪਸ਼ਮੀਨਾ ਸੂਟ ਵੀ ਆਪਾਂ ਰਾਮਟੈਕਸ ਦੇ ਦਿਖਾਣੇ ਸੀਗੇ, ਬਟ ਵੀਡੀਓ ਜਿਹੜੀ ਉਹ ਕਾਫੀ ਲੰਬੀ ਹੋ ਰਹੀ ਹੈ ਜੀ। ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਰਾਮਟੈਕਸ brand ਦੇ ਕੱਟ ਪੀਸ ਵੀ ਜਿਹੜੇ ਹੈਗੇ ਉਹ ਪਸ਼ਮੀਨਾ ਕੱਟ ਪੀਸ ਵੀ ਜਿਹੜੇ ਉਹ ਅਪਲੋਡ ਕਰਾਂਗੇ ਜੀ। ਅੱਜ ਵਾਲੀ ਜਿਹੜੀ ਆਪਣੀ ਵੀਡੀਓ ਸੀਗੀ ਜੀ ਉਹ omtex brand ਦੇ ਜਿਹੜੇ ਸੂਟ ਸੀਗੇ ਜੀ ਉਹਨਾਂ ਦੇ ਉੱਪਰ ਆਪਾਂ ਨੇ ਅਪਲੋਡ ਕੀਤੀ ਹੈ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।